ਤੇ ਬਾਈ ਸਤਨਾਮ ਆਪਣੇ ਨਾਲ ਜੁੜਿਆ, ਬਾਈ ਨੇ ਖੋਲਿਆ ਨਵਾਂ ਸ਼ੋਰੂਮ। ਸਤਿ ਸ੍ਰੀ ਅਕਾਲ ਬਾਈ ਸਤਨਾਮ।
ਸਤਿ ਸ੍ਰੀ ਅਕਾਲ ਬਈ।
ਵਧਾਈਆਂ ਬਾਈ ਪਹਿਲਾਂ ਤਾਂ ਸ਼ੋਰੂਮ ਦੀਆਂ ਤੇ ਨਵੇਂ ਸਾਲ ਦੀਆਂ ਵੀ ਬਾਈ।
ਵਧਾਈਆਂ ਤੈਨੂੰ ਵੀ, ਤੈਨੂੰ ਵੀ ਵਧਾਈਆਂ ਤੇ ਤੇਰੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਭਰਾ ਆਪਣੀ ਵੀਡੀਓ ਦੇਖ ਕੇ ਆ ਗਿਆ ਨਵੇਂ ਸਾਲ ਤੇ।
ਕੋਈ ਨਹੀਂ, ਬਸ ਕਰ ਦਿਆਂਗੇ ਸ਼ੂਟ ਫਿਰ ਨਵੇਂ ਸਾਲ ਤੇ, ਨਵੇਂ ਸ਼ੋਰੂਮ ਤੇ ਤੇ ਨਵੇਂ ਸਾਲ ਤੇ ਜਦੋਂ ਕੋਈ ਆਊਗਾ ਤਾਂ ਫੁੱਲ ਹੀ ਸ਼ੂਟ ਕਰ ਦਿਆਂਗੇ।
ਫੁੱਲ।
ਹਾਂ, ਇਹ 2023 ਮਾਡਲ ਹੈ, 450 ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਕੁੱਲ।
ਹਾਂ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ। ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਇਹ 2013 ਮਾਡਲ ਹੈ, ਡਬਲ ਡਿਸਟ੍ਰੀਬਿਊਟਰ DT model ਹੈ ਇਹ।
ਤੇ ਬਾਈ ਦੱਸੀ ਇਹਦੇ ਬਾਰੇ। ਠੀਕ ਹੈ ਜੀ। DT model.
ਹਾਂ, ਤੇ ਪਿਛਲੇ ਟਾਇਰ ਜਮਾਂ ਨਵੇਂ ਹੈ, ਅਗਲੇ 90 ਕੁ ਪੈਸੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
4,95,000 ਰੁਪਏ ਰੇਟ ਹੈ ਇਹਦਾ, ਪੰਜਾਬ ਨੰਬਰ ਹੈ।
ਪੰਜਾਬ ਨੰਬਰ।
ਆਪਣੇ ਸ਼ੋਰੂਮ ਤੋਂ ਨਾ ਤਾਂ ਇੰਜਨ ਗੇਅਰ ਦਾ ਟਰੈਕਟਰ ਮਾੜਾ ਮਿਲੇ ਤੇ ਨਾ ਹੀ ਕਾਗਜ਼ਾਂ ਦਾ ਮਾੜਾ ਮਿਲੇ।
ਨਹੀਂ ਕਾਗਜ਼ਾਂ ਦਾ ਵੀ ਪੂਰਾ ਸਹੀ ਹੁੰਦਾ ਟਰੈਕਟਰ।
ਹਾਂ ਹਾਂ, ਇਹ ਟਾਇਰ ਜਮਾਂ ਚਾਰੇ ਨਵੇਂ ਹੈ, ਪੰਜਾਬ ਨੰਬਰ ਹੈ, 2014 ਮਾਡਲ ਹੈ, ਕਿਰਲੋਸਕਰ ਇੰਜਨ ਹੈ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਕ੍ਰਾਸ ਤੋਂ ਲੈ ਕੇ ਐਂਡ ਤੱਕ ਰੰਗ ਪੇਂਟ ਦੀ ਕਿਵੇਂ ਆ?
ਇਹ ਮਾੜੀ ਮੋਟੀ ਟੱਚਿੰਗ ਹੋਈ ਹੈ ਇਹਦੀ, ਮੈਂ ਝੂਠ ਨਹੀਂ ਮਾਰ ਕੇ ਵੇਚਦਾ।
ਠੀਕ ਹੈ। ਠੀਕ ਹੈ।
ਮਾੜਾ ਮੋਟਾ ਤਾਂ ਅਸੀਂ ਯਾਰ ਹਾਰ ਸ਼ਿੰਗਾਰ ਲਾ ਹੀ ਦਿੰਦੇ ਆਂਗੇ।
ਮਾੜਾ ਮੋਟਾ ਤਾਂ ਹੱਥ ਹੈ।
ਹਾਂ, ਜਿਵੇਂ ਹੁਣ ਆਪਾਂ ਨਹੀਂ ਕੋਈ ਕਲਫ ਕਰ ਲਈ ਦਾੜੀ ਤੇ।
ਹਾਂ, ਫੇਰ ਹੀ ਬੰਦਾ ਸੋਹਣਾ ਲੱਗਦਾ, ਉਵੇਂ ਜੇ ਘਰੇ ਸੋਹਣੇ ਲੱਗਦੇ ਆ।
ਹਾਂ ਹਾਂ, ਬਸ ਉਵੇਂ ਇਹਨਾਂ ਦੇ ਵੀ ਮਾੜਾ ਮੋਟਾ ਤਾਂ ਕਰ ਹੀ ਦਿੰਦੇ ਆ ਬੁੜ।
ਵੀ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੂ ਖੜੇ ਆ, ਗੁਰੂਆਂ ਪੀਰਾਂ ਦੀ ਧਰਤੀ ਹੈ ਇਹ, ਜਿੱਥੇ ਬਾਈ ਸਤਨਾਮ ਆਪਣੇ ਨਾਲ ਜੁੜਿਆ। ਬਾਈ ਨੇ ਖੋਲਿਆ ਨਵਾਂ ਸ਼ੋਰੂਮ। ਸਤਿ ਸ੍ਰੀ ਅਕਾਲ ਬਾਈ ਸਤਨਾਮ।
ਸਤਿ ਸ੍ਰੀ ਅਕਾਲ ਬਈ।
ਵਧਾਈਆਂ ਬਾਈ ਪਹਿਲਾਂ ਤਾਂ ਸ਼ੋਰੂਮ ਦੀਆਂ ਤੇ ਨਵੇਂ ਸਾਲ ਦੀਆਂ ਵੀ ਬਾਈ।
ਵਧਾਈਆਂ ਤੈਨੂੰ ਵੀ, ਤੈਨੂੰ ਵੀ ਵਧਾਈਆਂ ਤੇ ਤੇਰੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਭਰਾ ਕੋਲੇ ਆ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਵਧੀਆ ਕੰਡੀਸ਼ਨਾਂ ਦੇ ਭਰਾ ਕੋਲੇ ਟਰੈਕਟਰ ਹੁੰਦੇ ਆ। ਆਪਾਂ 35 34 ਦੇ ਤੋਂ ਸਟਾਰਟ ਕਰਦੇ ਆ। ਇਹਦੇ ਬਾਰੇ ਸਤਨਾਮ ਬਾਈ ਦੱਸੀ ਜਰਾ।
ਇਹ 2023 ਮਾਡਲ ਹੈ, 450 ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਕੁੱਲ।
ਹਾਂ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ। ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ।
ਹਾਂ, ਸਾਰਾ ਓਰੀਜਨਲ ਹੈ ਟਰੈਕਟਰ,
ਜੇ ਟਾਇਰਾਂ ਦੀ ਗੱਲ ਕਰੀਏ ਫਿਰ ਟਾਇਰ ਤਾਂ ਤਕਰੀਬਨ ਰੁਪਈਏ ਪਏ ਨੇ ਹਨਾ, ਨਵੇਂ ਪਏ ਨੇ, ਰੁਪਈਆ ਪਏ ਨੇ ਬਾਈ।
ਬਸ ਨਵੇਂ। ਹਾਂ ਹਾਂ, ਨਵੇਂ ਹੀ ਪਏ ਜਮਾਂ 95 ਪੈਸੇ। ਹਾਂ ਹਾਂ
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਆਹ ਲਿਫਾਫੇ ਲਫੂਫੇ ਅਜੇ ਬਾਈ ਚੜੇ ਪਏ ਨੇ ਹਨਾ, ਪੂਰਾ ਕੈਮ ਟਰੈਕਟਰ ਹੈ।
ਹਾਂ,
ਤੇ ਜੇ ਇਹਦਾ ਪ੍ਰਾਈਸ ਰੇਟ ਦਾ ਗੱਲ ਕੀਤੀ ਜਾਵੇ ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ ਨਵੇਂ ਸਾਲ ਤੇ
4,75,000 ਰੁਪਇਆ। ਕੋਈ ਨਹੀਂ, ਬਸ ਕਰ ਦਿਆਂਗੇ ਸ਼ੂਟ ਫਿਰ ਨਵੇਂ ਸਾਲ ਤੇ, ਨਵੇਂ ਸ਼ੋਰੂਮ ਤੇ ਤੇ ਨਵੇਂ ਸਾਲ ਤੇ ਜਦੋਂ ਕੋਈ ਆਊਗਾ ਤਾਂ ਫੁੱਲ ਹੀ ਸ਼ੂਟ ਕਰ ਦਿਆਂਗੇ।
ਫੁੱਲ।
ਹਾਂ ਹਾਂ,
ਠੀਕ ਹੈ। ਲਓ ਵੀ ਫੁੱਲ ਮਾਨਦਾਨ ਕੀਤਾ ਜਾਊ ਬਾਈ ਕੋ ਵੱਲੋਂ। ਤੇ ਬਾਕੀ ਆਪਣਾ ਨਾਮ ਲੈ ਦਿਓ। ਮੂਹਰੇ ਆ ਗਿਆ 855 FA reverse PTO। ਤੇ ਬਾਈ ਦੱਸੀ ਇਹਦੇ ਬਾਰੇ।
ਇਹ 2013 ਮਾਡਲ ਹੈ, ਡਬਲ ਡਿਸਟ੍ਰੀਬਿਊਟਰ DT model ਹੈ ਇਹ।
ਠੀਕ ਹੈ ਜੀ। DT model.
ਹਾਂ, ਤੇ ਪਿਛਲੇ ਟਾਇਰ ਜਮਾਂ ਨਵੇਂ ਹੈ, ਅਗਲੇ 90 ਕੁ ਪੈਸੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
4,95,000 ਰੁਪਏ ਰੇਟ ਹੈ ਇਹਦਾ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ। ਤੇ ਚਾਲ ਚਲਾਵੇ ਦਾ ਕਿਵੇਂ ਹੈ?
ਹਾਂ, ਬਠਿੰਡੇ ਦਾ, ਪੂਰਾ ਸਹੀ ਹੈ।
ਪੂਰਾ ਸਹੀ ਹੈ,
ਹਾਂ, ਆਪਣੇ ਸ਼ੋਰੂਮ ਤੋਂ ਨਾ ਤਾਂ ਇੰਜਨ ਗੇਅਰ ਦਾ ਟਰੈਕਟਰ ਮਾੜਾ ਮਿਲੇ ਤੇ ਨਾ ਹੀ ਕਾਗਜ਼ਾਂ ਦਾ ਮਾੜਾ ਮਿਲੇ।
ਨਹੀਂ ਕਾਗਜ਼ਾਂ ਦਾ ਵੀ ਪੂਰਾ ਸਹੀ ਹੁੰਦਾ ਟਰੈਕਟਰ।
ਹਾਂ ਹਾਂ,
ਠੀਕ ਹੈ ਮਿੱਤਰੋ, ਟਰੈਕਟਰ ਤੁਹਾਨੂੰ ਬੱਬੂ ਕੈਮਰਾਮੈਨ ਨੇ ਦਿਖਾਤਾ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਤੇ ਪੂਰਾ ਕੈਮ ਟਰੈਕਟਰ ਪਿਆ। ਤੇ ਅੱਗੇ ਆ ਗਿਆ 855 FI reverse PTO ਔਰ ਸਟਾਰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਦੱਸੀ ਇਹਦੇ ਬਾਰੇ।
ਇਹਦੇ ਵੀ ਟਾਇਰ ਜਮਾਂ ਚਾਰੇ ਨਵੇਂ ਆ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
2014 ਮਾਡਲ ਹੈ, ਕਿਰਲੋਸਕਰ ਇੰਜਨ ਹੈ।
ਕਿਰਲੋਸਕਰ ਇੰਜਨ।
ਹਾਂ, double pump power steering, top ਵਾਲਾ ਮਾਡਲ ਹੈ।
ਠੀਕ ਹੈ ਜੀ। ਤੇ ਜੇ ਪ੍ਰਾਈਜ਼ ਰੇਟ ਦੀ ਗੱਲ ਕਰੀਏ?
ਟਰੈਕਟਰ 4,95,000 ਹੀ ਇਹਦਾ ਰੇਟ ਹੈ।
4,95,000 ਹੀ ਰੇਟ ਹੈ। ਜੇ ਹੁਣ ਸਤਨਾਮ ਇਹਦੀ ਗੱਲ ਕਰੀਏ ਆਪਾਂ ਬੈਂਪਰ ਤੋਂ ਲੈ ਕੇ ਐਂਡ ਤੱਕ ਰੰਗ ਪੇਂਟ ਦੀ ਕਿਵੇਂ ਆ?
ਇਹ ਮਾੜੀ ਮੋਟੀ ਟੱਚਿੰਗ ਹੋਈ ਹੈ ਇਹਦੀ, ਮੈਂ ਝੂਠ ਨਹੀਂ ਮਾਰ ਕੇ ਵੇਚਦਾ।
ਠੀਕ ਹੈ।
ਹਾਂ, ਕਿਰਲੋਸਕਰ ਇੰਜਨ ਹੈ ਇਹ।
ਠੀਕ ਹੈ।
ਹਾਂ, ਜਮਾ ਸਹੀ ਹੈ।
ਇੰਜਨ ਗੇਅਰ ਦਾ ਤਾਂ ਚੰਗੀ ਹੋਣਾ।
ਹਾਂ,
ਠੀਕ ਹੈ। ਤੇ ਆਜੋ ਮਿੱਤਰੋ, ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ। ਮੂਹਰੇ ਫੇਰ 855 ਆ ਗਿਆ, FA reverse PTO 4 star. ਇਹਦੇ ਬਾਰੇ ਦੱਸਿਓ ਬਾਈ।
ਇਹ 2015 ਮਾਡਲ ਹੈ।
ਠੀਕ ਹੈ ਜੀ।
ਇਹਦਾ ਹਰਿਆਣੇ ਦਾ ਨੰਬਰ ਹੈ, NOC ਮਿਲ ਜੂਗੀ।
ਠੀਕ ਹੈ ਜੀ।
ਟਾਇਰ ਨਵੇਂ ਆ ਚਾਰੇ ਇਹਦੇ।
ਠੀਕ ਹੈ ਜੀ।
ਗੁੱਡੀਅਰ 12 ਪਲਾਈ ਪਿਛਲੇ ਟਾਇਰ ਹੈ।
ਠੀਕ ਹੈ ਜੀ।
ਅਗਲੇ JK ਦੇ ਨਵੇਂ ਹੈ।
ਠੀਕ ਹੈ ਜੀ।
ਤੇ ਇਹ ਵੀ ਟੌਪ ਵਾਲਾ ਮਾਡਲ ਹੈ।
ਠੀਕ ਹੈ ਜੀ।
5,35,000 ਰੁਪਿਆ ਰੇਟ ਹੈ ਇਹਦਾ।
ਡਿਮਾਂਡ ਹੈ ਜੀ।
ਹਾਂ,
5,35,000 ਡਿਮਾਂਡ ਹੈ ਮਿੱਤਰੋ, ਹਨਾ। ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ। ਇਹ ਵੀ ਆਲ ਓਰੀਜਨਲ ਹੈ ਬਾਈ?
ਨਹੀਂ, ਆਲ ਓਰੀਜਨਲ ਨਹੀਂ ਗਾ, ਪੇਂਟ ਹੋਇਆ ਮਾੜਾ ਮੋਟਾ, ਸਾਰਾ ਓਰੀਜਨਲ ਨਹੀਂ ਇਹ।
ਹਾਂਜੀ, ਸਾਰਾ ਓਰੀਜਨਲ ਨਹੀਂ, ਪੇਂਟ ਮਾੜਾ ਮੋਟਾ ਕਿਤੇ ਜਿੱਥੇ ਜ਼ਿਆਦਾ ਘਾਸਾ ਪੈਂਦਾ ਉੱਥੇ ਹੋਇਆ ਹੋਣਾ, ਹਨਾ।
ਹਾਂ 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 ਹਾਂ, ਮਾੜਾ ਮੋਟਾ ਤਾਂ ਅਸੀਂ ਯਾਰ ਹਾਰ ਸ਼ਿੰਗਾਰ ਲਾ ਹੀ ਦਿੰਦੇ ਆਂਗੇ।
ਠੀਕ ਹੈ। ਮਾੜਾ ਮੋਟਾ ਤਾਂ ਆਦਤ ਹੈ ਮਾੜਾ।
ਹਾਂ, ਜਿਵੇਂ ਹੁਣ ਆਪਾਂ ਨਹੀਂ ਕੋਈ ਕਲਫ ਕਰ ਲਈ ਦਾੜੀ ਦੇ।
ਹਾਂ, ਫੇਰ ਹੀ ਬੰਦਾ ਸੋਹਣਾ ਲੱਗਦਾ, ਉਵੇਂ ਜੇ ਘਰੇ ਸੋਹਣੇ ਲੱਗਦੇ ਆ।
ਹਾਂ ਹਾਂ, ਬਸ ਉਵੇਂ ਇਹਨਾਂ ਦੇ ਵੀ ਮਾੜਾ ਮੋਟਾ ਤਾਂ ਕਰ ਹੀ ਦਿੰਦੇ ਆ। ਬੁੜੀਆਂ ਜਿਵੇਂ ਹਾਰ ਸ਼ਿੰਗਾਰ ਲਾ ਲੈਂਦੀਆਂ, ਸੁਰਖੀ ਬਿੰਦੀ ਲਾ ਲੈਂਦੀਆਂ, ਤੇ ਆਪਾਂ ਦਾੜੀ ਕਲਫ ਕਰ ਲੈਂਦੇ ਹੈਗੇ।
ਠੀਕ ਹੈ ਜੀ, ਉਵੇਂ ਜੇਕਰ ਕਰਨਾ ਪੈਂਦਾ।
ਉਹ ਬਸ ਫਿਰ ਟਰੈਕਟਰਾਂ ਦੇ ਵੀ ਮਾੜਾ ਮੋਟਾ ਕਲਫ ਕਰ ਹੀ ਦਿੰਦੇ ਹੈਗੇ।
ਠੀਕ ਹੈ ਜੀ।
ਹਾਂ,
ਮੂਹਰੇ ਆ ਗਿਆ ਮਹਿੰਦਰਾ 265 DI। ਦੱਸੀ ਸਤਨਾਮ ਇਹਦੇ ਬਾਰੇ।
ਇਹ 95 ਮਾਡਲ ਹੈ।
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਅਗਲੇ ਟਾਇਰ ਹੈਗੇ 70 ਕੁ ਪੈਸੇ, ਪਿਛਲੇ ਜਮਾਂ ਗੋਲ ਹੈਗੇ।
ਠੀਕ ਹੈ ਜੀ।
ਹਾਂ, 1,40,000 ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਹੈ। ਐ ਮੰਨ ਵੀ ਜਿਹੇ ਜਿਹਾ 95 ਚ ਏਜੰਸੀ ਚੋਂ ਨਿਕਲਿਆ ਸੀ, ਉਹੋ ਜਿਹਾ ਹੀ ਪਿਆ ਮਾੜਾ ਮੋਟੇ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਧਾਕੜ।
ਹਾਂ, ਪੂਰਾ ਘੈਂਟ ਇੰਜਨ ਗੇਅਰ ਦਾ ਵੀ।
ਠੀਕ ਹੈ ਜੀ।
ਹਾਂ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਦੀ ਟਰਾਈ ਲੈ ਕੇ ਫੇਰ ਬਾਈ ਨਾਲ ਸੌਦਾ ਤੋੜ ਸਕਦੇ ਹੋ ਨਾ, ਤੇ ਟਰਾਈ ਲਓ ਆਪਦੀ।
ਹਾਂ, ਕੋਈ ਗੱਲ ਨਹੀਂ, ਟਰਾਈ ਲਓ ਬੇਚਿੰਤ ਹੋ ਕੇ।
ਹਾਂ ਹਾਂ। ਤੇ ਮੂਹਰੇ ਆ ਗਿਆ ਸੋਨਾਲੀਕਾ 750, ਟਰੈਕਟਰ ਦੇਖ ਸਕਦੇ ਹੋ ਬਾਈ। ਇਹਦੇ ਬਾਰੇ ਦੱਸੀ ਸਤਨਾਮ।
ਇਹ 2010 ਮਾਡਲ ਹੈ, ਹਰਿਆਣਾ ਨੰਬਰ ਹੈ, NOC ਮਿਲ ਜੂ।
ਠੀਕ ਹੈ ਜੀ।
ਇਹਦੀ ਪਾਸਿੰਗ ਪਈ ਹੈ ਹਜੇ, ਇਹਦੀ ਪਈ ਹੋਊ 10ਵੇਂ ਮਹੀਨੇ ਦੇ ਕਰ 25 ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟਾਇਰ MRF ਦੇ 80 ਪੈਸੇ, ਪਿਛਲੇ ਟਾਇਰ 15 9 28 ਦੇ, ਵੈਸੇ 14 9 28 ਦੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਸਾਦੀ ਕਟਾਈ ਚ।
ਹਾਂ, ਸਿੰਪਲ ਸਟੀਅਰਿੰਗ ਹੈ।
ਠੀਕ ਹੈ ਜੀ।
ਟਰੈਕਟਰ ਪੂਰਾ ਸਾਫ਼ ਹੈ ਇਹ ਵੀ।
ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ।
2010 ਮਾਡਲ ਹੈ। ਹਾਂ, ਇੰਜਨ ਗੇਅਰ ਦਾ ਵੀ। 2010 ਮਾਡਲ ਹੈ, 3,35,000 ਰੁਪਏ ਰੇਟ ਹੈ ਇਹਦਾ।
3,35,000 ਡਿਮਾਂਡ ਕਰਦੇ ਹੋ, ਬਾਕੀ ਮੌਕੇ ਤੇ ਹੋ ਜੂ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਬਾਈ ਫੁੱਲ ਮਾਨਦਾਨ ਹੋ ਜੂ। ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਬੱਬੂ ਨੇ ਤੁਹਾਨੂੰ ਝਾਤ ਮਰਵਾਤੀ। ਬਹੁਤ ਹੀ ਸੋਹਣਾ ਟਰੈਕਟਰ ਹੈ, ਰੰਗ ਪੇਂਟ ਦਾ ਵੀ ਉਨਾ ਹੀ ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ 855 FI reverse PTO, tractor check ਕਰ ਸਕਦੇ ਹੋ, ਟੌਪ ਮਾਡਲ ਹਨਾ ਸਤਨਾਮ?
ਫੁੱਲ ਟੌਪ ਮਾਡਲ ਤੇ ਪੂਰਾ ਨਵਾਂ ਟਰੈਕਟਰ ਹੈ।
ਪੂਰਾ ਨਵਾਂ ਰੇਨ ਨਾਲ।
1150 ਘੰਟਾ ਚੱਲਿਆ। ਹਾਂ, ਕਿਤੇ ਰੰਗ ਪੇਂਟ ਨਹੀਂ ਹੋਇਆ। ਇਹ ਐ ਮੰਨੋ ਵੀ ਜਿਵੇਂ ਜਵਾਨ ਮੁੰਡੇ ਨੂੰ ਕੋਈ ਰੰਗ ਦਾੜੀ ਦੂੜੀ ਕਲਫ ਨਹੀਂ ਕਰਨੀ ਪੈਂਦੀ।
ਹਾਂ ਹਾਂ ਉਹ ਗੱਲ ਹੈ ਇਹਦੀ।
ਇਹ ਉਹ ਗੱਲ ਹੈ ਇਹਦੀ। ਹਾਂ, ਇਹਦੇ ਕੋਈ ਕਲਫ ਨਹੀਂ ਕੀਤੀ ਇਹਦੇ।
ਇਹ ਸਦਾਬਹਾਰ ਚੀਜ਼ ਹੈ। ਹਾਂ, ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ ਇਹ। ਹਾਂ, 1150 ਘੰਟੇ ਚੱਲਿਆ ਇਹ।
ਠੀਕ ਹੈ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ। ਟਾਇਰਾਂ ਦੀ ਗੱਲ ਕਰੀਏ ਆਪਾਂ ਬਾਈ?
ਟਾਇਰ ਨਾਲ ਦੇ ਸਾਰੇ 80 85 ਪੈਸੇ ਟਾਇਰ ਪਏ ਆ।
ਟਾਇਰ ਚੌਕੜਾ ਗੁੱਡਈਅਰ ਦੇ ਨੇ ਬਾਈ, 80 85 ਪੈਸੇ ਹਨਾ। ਸਾਈਡ ਕਲੱਚ ਹੈ ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
2 ਸਪੀਡ ਹੈਗਾ।
2 ਸਪੀਡ ਹੈ।
2 ਸਪੀਡ।
2 ਸਪੀਡ ਹੈ। ਟਰੈਕਟਰ ਜਮਾਨ ਪੂਰਾ ਸੋਹਣਾ ਟਰੈਕਟਰ ਹੈ ਤੇ PB 13 ਸੰਗਰੂਰ ਦਾ ਨੰਬਰ ਹੈ।
Sangrur ਦਾ ਨੰਬਰ। ਹਾਂ,
ਤੇ ਬਾਈ ਜੀ ਮਾਡਲ ਆ ਗਿਆ ਸੀ, ਡਿਮਾਂਡ ਕਿੰਨੀ ਹੈ?
2021 ਮਾਡਲ ਹੈ, 7 ਲੱਖ ਤੇ 10,000 ਰੁਪਇਆ ਰੇਟ ਹੈ ਇਹਦਾ।
7,10,000।
ਹਾਂ, ਮੌਕੇ ਤੇ ਕਰ ਦਿਆਂਗੇ।
ਤੇ ਮੌਕੇ ਦਾ ਮਾਨਤਾਨ।
ਹਾਂ ਹਾਂ।
ਤੇ ਦੇਗੀ ਚੁੱਲ੍ਹੇ ਚ ਆ ਮਿੱਤਰੋ, ਇਹ ਦੇਗੀ ਚੁੱਲ੍ਹੇ ਵਾਲਾ। ਤੇ ਇਸ ਤੋਂ ਇਲਾਵਾ ਸਤਨਾਮ ਹੋਰ ਵੀ ਟਰੈਕਟਰ ਹੁੰਦੇ ਆ ਬਾਈ?
ਟਰੈਕਟਰ ਆਪਣੇ ਕੋਲੇ ਕਾਫੀ ਖੜੇ ਆ ਹੋਰ ਵੀ।
ਹਾਂਜੀ,
ਅੱਜ ਥੋੜਾ ਜਿਹਾ ਉਲਝ ਗਏ ਸ਼ੋਰੂਮ ਦਾ ਮਹੂਰਤ ਕਰਨ ਦੇ ਕਾਰਨ ਤੇ, ਹਾਂ, ਤੇ ਕੁਛ ਮੰਡੀ 'ਚ ਟਰੈਕਟਰ ਜੇ ਖੜੇ ਆ ਤੇ ਬਸ ਟਰੈਕਟਰ ਯਾਰ ਬੰਦਾ ਕੋਈ ਵੀ ਟਰੈਕਟਰ ਲੈਣਾ ਹੋਵੇ ਕਿਸੇ ਨੇ, ਅਸੀਂ ਮੁੜਨ ਨਹੀਂ ਦਿੰਦੇ।
ਉਦਘਾਟਨ ਸੀ ਅੱਜ। ਹਾਂਜੀ, ਮੁੜਨ ਨਹੀਂ ਦਿੰਦੇ।
ਬੇਚਿੰਤ ਹੋ ਕੇ ਇੱਥੇ ਆ ਜੇ ਮੌੜਾਂ ਵਾਲੇ ਚੌਂਕ ਤੇ ਤਲਵੰਡੀ ਸਾਬੋ, ਟਰੈਕਟਰ ਦੇ ਕੇ ਹੀ ਤੋਰਾਂਗੇ ਉਹਨੂੰ, ਮੁੜਨ ਨਹੀਂ ਦਿੰਦੇ ਜਿਹੜਾ ਵੀ ਟਰੈਕਟਰ ਲੈਣਾ ਹੋਊ ਉਸਨੇ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਜਿਵੇਂ ਆਪਾਂ ਹੁਣ ਟਰੈਕਟਰ ਸਾਰੇ ਦਿਖਾਏ ਆ ਸਤਨਾਮ, ਕਾਪੀ ਕਾਗਜ਼ਾਂ ਦੇ ਕਿਵੇਂ 19 ਸਿਉਣੇ ਵਰਗੇ ਨੇ?
ਹਾਂ, ਕਾਪੀ ਕਾਗਜ਼ਾਂ ਦੇ ਸਿਉਣੇ ਵਰਗੇ ਆ। ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਟਰੈਕਟਰ ਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ,
ਟਰੈਕਟਰ ਆਪਦਾ ਚੈੱਕ ਕਰਕੇ ਲਿਆ ਸਕਦਾ।
ਠੀਕ ਹੈ ਜੀ।
ਨਾਲੇ ਅਸੀਂ ਟਰੈਕਟਰ ਕੱਟ ਵੀ ਲੈਂਦੇ ਆ ਵਿੱਚ ਕਾਪੀ ਕਾਗਜ਼ਾਂ ਦਾ, ਉਹ ਵੀ ਸਹੀ ਹੋਵੇ।
ਉਹ ਵੀ ਸਹੀ ਹੋਵੇ।
ਕਿਸੇ ਨੇ ਵੇਚਣਾ ਹੋਵੇ ਸਹੀ ਕਾਪੀ ਕਾਗਜ਼ਾਂ ਦਾ ਟਰੈਕਟਰ ਲਵਾਂਗੇ ਅਸੀਂ, ਗਲਤ ਕਾਗਜ਼ਾਂ ਵਾਲਾ ਅਸੀਂ ਟਰੈਕਟਰ ਨਹੀਂ ਲੈਂਦੇ, ਸਾਨੂੰ ਫੋਨ ਨਾ ਕਰੇ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਕੰਟੈਕਟ ਨੰਬਰ ਕੀ ਹੈ ਬਾਈ?
8802500004, 8802500004।
ਰਿਪੀਟ ਬੋਲਿਓ। ਠੀਕ ਹੈ, ਧੰਨਵਾਦ ਬਾਈ ਜੀ ਸਤਨਾਮ, ਬਹੁਤ ਬਹੁਤ ਧੰਨਵਾਦ।
ਧੰਨਵਾਦ ਤੇਰਾ ਵੀ ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।